Sidhu Moose Wala ਦੇ ਯਾਰ ਤੇ ਸਿੰਗਰ R Nait, ਜਿਸ ਉੱਪਰ ਕਿ ਕਾਫੀ ਇਲਜ਼ਾਮ ਲੱਗਦੇ ਰਹੇ ਹਨ ਕਿ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ R Nait justice ਲਈ ਨਹੀਂ ਬੋਲਦਾ। ਤੇ ਦੋਸਤੋ, ਪਿਛਲੇ ਦਿਨੀ R Nait ਦਾ ਇੱਕ ਲਾਈਵ ਸ਼ੋਅ ਹੋਇਆ ਤੇ ਜਦੋਂ R Nait ਗੀਤ ਗਾ ਰਿਹਾ ਹੁੰਦਾ ਹੈ ਤਾਂ ਸਿੱਧੂ ਮੂਸੇਵਾਲੇ ਦਾ ਫੈਨ ਮੁੰਡਾ ਸਿੱਧੂ ਦਾ ਜਸਟਿਸ ਵਾਲਾ ਪੋਸਟਰ R Nait ਨੂੰ ਦਿਖਾਉਂਦਾ ਹੈ, ਜਿਸ ਤੋਂ ਬਾਅਦ R Nait ਪਹਿਲੀ ਵਾਰ ਇੰਨਾ ਖੁੱਲ੍ਹ ਕੇ ਸਿੱਧੂ ਮੂਸੇਵਾਲੇ ਦੇ ਜਸਟਿਸ ਲਈ ਗੱਲ ਕਰਦਾ ਹੋਇਆ ਕੀ ਕਹਿੰਦਾ ਹੈ, ਦੇਖੋ ਅੱਗੇ ਪੂਰੀ ਵੀਡੀਓ।
ਜਿਹੜਾ ਇਹ ਹੀਰਾ ਸਾਡੇ ਤੋਂ ਖੋਹਿਆ ਗਿਆ ਨਾ ਬੇਵਕਤਾ, ਐਦਾਂ ਦੇ ਬੰਦੇ ਮੈਂ ਕਹਿੰਦਾ 200 ਸਾਲ ਬਾਅਦ ਵੀ ਵਾਪਸ ਨਹੀਂ ਆਉਂਦੇ ਹੁੰਦੇ। ਸੋ ਸਾਡੇ ਸੂਬੇ ਲਈ ਲਾਹਨਤ ਵਾਲੀ ਗੱਲ ਹੋ ਜੂਗੀ ਜੇ ਇਨਸਾਫ ਨਾ ਮਿਲਿਆ। ਇਨਸਾਫ ਮਿਲਣਾ ਚਾਹੀਦਾ। ਸਭ ਤੋਂ ਪਹਿਲਾਂ ਬੇਬੇ ਬਾਪੂ ਦੀ ਗੱਲ ਨੂੰ ਸੁਣਨਾ ਚਾਹੀਦਾ, ਕਿਉਂਕਿ ਜਿਨ੍ਹਾਂ ਨੇ ਐਡਾ ਵੱਡਾ ਹੀਰਾ ਜੰਮ ਕੇ, ਜਿਹਨੇ ਵਰਲਡ ਵਾਈਡ ਸਾਡੀ ਪੱਗ ਨੂੰ ਦਿਖਾਇਆ ਵੀ ਪੱਗ ਹੁੰਦੀ ਕੀ ਆ, ਸਾਡੀ ਪੱਗ ਕੀ ਚੀਜ਼ ਆ, ਸਾਡੀ ਪੱਗ ਕਿਵੇਂ ਮਿਲੀ ਆ। ਸੋ ਸਭ ਤੋਂ ਪਹਿਲੀਆਂ ਦੇ ਵਿੱਚ ਇਹ ਗੱਲ ਸੁਣਨੀ ਚਾਹੀਦੀ ਆ। ਜਦੋਂ ਕੋਈ ਵੀ YouTube ਦੇ ਉੱਤੇ ਸਕਰੋਲਿੰਗ ਕਰਕੇ ਵੇਖਦੇ ਆ ਜਾਂ ਕਿਸੇ ਸ਼ੋਅ ਦੇ ਉੱਤੇ ਜਾਈਦਾ, ਜਿੱਥੇ ਵੀ ਸਿੱਧੂ ਦੀ ਗੱਲ ਹੁੰਦੀ ਆ ਜਾਂ ਫੋਨ ਦੇ ਉੱਤੇ ਉਹਦੀ ਫੋਟੋ ਹੁੰਦੀ ਆ, ਉਹਦਾ ਗਾਣਾ ਆਉਂਦਾ, ਤਾਂ ਸਾਨੂੰ ਉਹ ਗਾਣੇ ਵੱਲ ਨਹੀਂ ਧਿਆਨ ਜਾਂਦਾ। ਐਦਾਂ ਲੱਗਦਾ ਹੁੰਦਾ ਬਸ ਐਦਾਂ ਹੀ ਪੁੱਛ ਰਿਹਾ, ਇਨਸਾਫ ਦਾ ਕੀ ਬਣਿਆ। ਸੋ ਇਨਸਾਫ ਮਿਲਣਾ ਚਾਹੀਦਾ। ਇੰਨੀ ਗੱਲ ਹਮੇਸ਼ਾ ਯਾਦ ਰੱਖਿਓ, ਜੇ ਐਡੇ ਵੱਡੇ ਬੰਦੇ ਨੂੰ ਇਸ ਧਰਤੀ ਦੇ ਉੱਤੇ ਇਨਸਾਫ ਨਹੀਂ ਮਿਲੂਗਾ ਤਾਂ ਆਪਣੇ ਵਰਗਿਆਂ ਨੂੰ ਤਾਂ ਕਿਸੇ ਨੇ ਪੁੱਛਣਾ ਹੀ ਹੈ ਨਹੀਂ। ਸਹਿਮਤ ਹੋ ਇਹ ਗੱਲ ਨਾਲ?
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਮਿਰਜ਼ਾ ਜੀ, 98558 85452।